ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਅੱਜ ਆਪਾਂ ਇੱਕ ਮਤਲਬ ਤੁਹਾਡੇ ਫਾਇਦੇ ਲਈ ਵੀਡੀਓ ਲੈ ਕੇ ਆਏ ਹਾਂ, ਜਿਹੜੇ ਕਿਸਾਨ ਵੀਰਾਂ ਲਈ ਬਹੁਤ ਫਾਇਦੇਮੰਦ ਹੋਵੇਗੀ, ਕਿਉਂਕਿ ਪਿਛਲੀ ਵਾਰ ਮੇਰੇ ਨਾਲ ਹੋਈ ਸੀ ਇਹ ਬਾਸਮਤੀ 1509। ਪਿਛਲੀ ਵਾਰ ਵੀ ਮੇਰੇ ਕੋਲ ਲੱਗੀ ਹੋਈ ਸੀ ਅਤੇ ਪਿਛਲੀ ਵਾਰ ਮੇਰੇ ਨਾਲ ਇਹ ਚੀਜ਼ ਹੋਈ ਸੀ। ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਦਾ ਵੀ ਉਹ ਆਪਾਂ ਹੁਣ ਸੁਧਾਰ ਕਰ ਸਕਦੇ ਹਾਂ ਉਹ ਚੀਜ਼ ਦਾ, ਉਹ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਅਤੇ ਜਿਹੜੇ ਵੀਰ ਆਪਣੇ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ, ਤਾਂ ਕਿ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਆਪਾਂ ਹੁਣ ਗੱਲਬਾਤ ਸ਼ੁਰੂ ਕਰਦੇ ਹਾਂ ਜੀ। ਜਿਹੜੇ ਆਪਣੇ 1509 ਬਾਸਮਤੀ 'ਚ ਰਲਵਾਂ ਵੀ ਰਲਿਆ ਵਿਆ, ਉਹ ਆਪਾਂ ਹੁਣ ਕੱਢ ਸਕਦੇ ਹਾਂ ਅਤੇ ਆਪਣੇ ਜਿਹੜਾ ਬਾਸਮਤੀ ਆ 1509, ਇਹਦਾ ਰੇਟ 300 ਤੋਂ ਲੈ ਕੇ 400 ਤੱਕ ਆਪਾਂ ਆਪਣੇ ਆਪ ਫਰਕ ਪਾ ਸਕਦੇ ਹਾਂ, ਕਿਉਂਕਿ ਪਿਛਲੀ ਵਾਰ ਮੇਰੇ ਨਾਲ ਇਹ ਚੀਜ਼ ਹੋਈ ਸੀ। ਜਿਹੜੇ ਤੁਸੀਂ ਦੇਖ ਰਹੇ ਹੋ ਵਿੱਚ ਖੜ੍ਹੇ ਨੇ, ਇਹ ਮੈਂ ਹੁਣ ਕੱਢਤੇ। ਵੈਸੇ ਪਹਿਲਾਂ ਦੀ ਵੀਡੀਓ ਬਣੀ ਵੀ ਆ, ਇਹ ਮੈਂ ਸਾਫ਼ ਕਰਤੇ। ਹੁਣ ਜਿਹੜੇ ਵਧਵੇਂ ਡਾਲ ਨੇ, ਇਹ ਅਸੀਂ ਹੁਣ ਵੀ ਕੱਢ, ਤੁਸੀਂ ਕੱਢ ਲਓ, ਪਹਿਲਾਂ ਕੱਢ ਲਓ ਤਾਂ ਜ਼ਿਆਦਾ ਬੈਟਰ ਆ, ਵਧੀਆ ਗੱਲ ਆ। ਇਹਦੇ ਨਾਲ 300 ਤੋਂ ਲੈ ਕੇ 400 ਤੱਕ ਜਿਹੜਾ ਝੋਨੇ ਦਾ ਫਰਕ ਪੈ ਜਾਣਾ ਅਤੇ ਦਾਣਾ ਵਿੱਚ ਰਲਵਾਂ ਦਾਣਾ ਆ ਜਾਂਦਾ ਅਤੇ ਰੇਟ ਘਟਾ ਦਿੰਦੇ ਨੇ। ਪਿਛਲੀ ਵਾਰ ਸਾਡੇ ਨਾਲ ਹੋਈ ਸੀ ਅਤੇ ਇਸ ਵਾਰ ਅਸੀਂ ਸੁਧਾਰ ਕਰ ਲਿਆ ਪਹਿਲਾਂ ਹੀ, ਵੀ ਰਲਵਾਂ ਮਿਲ ਗਿਆ, ਮੈਂ ਮਿਲਿਆ ਵਾ ਸਾਨੂੰ ਪਹਿਲਾਂ ਹੀ। ਅਤੇ ਇਹ ਤੁਸੀਂ ਹੁਣੇ ਹੀ ਸੁਧਾਰ ਕਰ ਲਓ, ਪਿੱਛੋਂ ਕੱਢ ਦਿਓ ਜਿਹੜੇ ਦਾਣੇ ਮਤਲਬ ਵਧਵੇਂ ਡਾਲ ਨੇ, ਜਿਵੇਂ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਪਿਛਲੇ ਸਾਲ ਜਿਹੜੀ ਮੇਰੇ ਨਾਲ ਗੱਲਬਾਤ ਹੋਈ ਸੀ, ਤੁਹਾਨੂੰ ਦੱਸਦਾ ਵੀ ਉਹ ਪਿਛਲੇ ਸਾਲ ਉਹੀ ਝੋਨਾ ਵੀ ਲੱਗਿਆ ਵਾ, ਉਹੀ ਝੋਨਾ ਇੱਕ ਜਾਣੇ ਨੇ ਝੋਨਾ ਸਾਫ਼ ਕਰਤਾ ਸੀ, ਆਪਾਂ ਨਹੀਂ ਕਰਿਆ ਸੀ। ਪਿਛਲੀ ਵਾਰ ਇੱਦਾਂ ਹੀ ਵਧਵੇਂ ਡਾਲ ਸੀ, ਮੈਨੂੰ ਲੱਗਿਆ ਵੀ ਕੋਈ ਚੱਕਰ ਨਹੀਂ ਇੱਦਾਂ ਜ਼ਿਆਦਾ ਹੈ ਨਾ, ਪਰ ਉਹ ਢੇਰੀ ਲੱਗੀ ਸੀ 3500 ਨੂੰ ਅਤੇ ਆਪਣੀ ਢੇਰੀ ਲੱਗੀ ਸੀ 3000 ਨੂੰ ਪਿਛਲੀ ਵਾਰ। ਪਿਛਲੀ ਵਾਰ ਤੁਸੀਂ ਦੇਖਦੇ ਹੋ ਬਾਸਮਤੀ ਦੇ ਰੇਟ ਬਹੁਤ ਜ਼ਿਆਦਾ ਸੀ ਹੈ ਨਾ। ਇਸ ਵਾਰ ਰੇਟ ਥੋੜ੍ਹੇ ਜਿਹੇ ਨੀਚੇ ਨੇ, ਪਰ ਵੱਧ ਸਕਦੇ ਨੇ। ਹੁਣ 3000 ਦੇ ਲਵੇ ਜਾ ਰਿਹਾ ਦੁਬਾਰਾ ਰੇਟ। ਜੇ ਜਾਣਕਾਰੀ ਚੰਗੀ ਲੱਗੀ ਤਾਂ ਆਪਣੇ ਹੋਰ ਕਿਸਾਨ ਵੀਰਾਂ ਨਾਲ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਅਪਡੇਟ ਨਾਲ। ਧੰਨਵਾਦ।